ਇਹ ਤਾਂ ਉਹੀ ਗੱਲ ਹੋਈ ਕਿ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ ਸ਼ੇਰ ਮਾਰਨਾ। ਹੈਰਾਨੀ ਦੀ ਗੱਲ ਤਾਂ ਇਹ ਆ ਕਿ ਪੇ ਦੇ ਪੁੱਤ ਦਿਹਾੜੀ 'ਚ ਇਕੱਠੇ ਹੋ ਗਏ, ਟੀਮਾਂ ਬਣਾ ਕੇ ਬਹਿ ਗਏ ਤੇ ਅੱਜ ਦੀ ਡੇਟ ਵਿੱਚ ਇਹਨਾਂ ਨੂੰ ਹੁਣ ਕਲੈਬਾਂ ਕਰਨ ਦੀ ਵੀ ਯਾਦ ਆ ਗਈ। ਤੇ ਆਹ ਮਹਾਸ਼ੇ ਨੂੰ ਵੀ ਅੱਜ ਯਾਦ ਆਇਆ ਕਿ ਮੈਂ ਹੁਣ ਇਹ ਵੀ ਲੋਕਾਂ ਨੂੰ ਦੱਸਣਾ ਕਿ ਆਹ ਵਾਲਾ ਗਾਣਾ ਮੈਂ ਲਿਖ ਕੇ ਦਿੱਤਾ ਦਲਜੀਤ ਨੂੰ। ਯਾਰ ਹੱਦ ਹੋ ਗਈ, ਕਿਹਨੂੰ ਨਹੀਂ ਪਤਾ ਇਹ ਗਾਣਾ ਕਿਹਨੇ ਲਿਖ ਕੇ ਦਿੱਤਾ, ਇਹਦਾ ਬਹੁਤ ਚਿਰ ਪਹਿਲਾਂ ਦਾ ਪਤਾ ਆ।
ਉਹ ਗੱਭਰੂ ਦਾ ਵੈਰੀ ਨੂੰ ਵੀ ਮਿੱਠਾ ਬੋਲਦਾ। ये भी आपके मिस्टर औजला ने ही लिखा हुआ है। धन्यवाद।
ਕਿਉਂਕਿ ਇਹ ਬੰਦਾ ਵੀ ਸ਼ੁਰੂ ਤੋਂ ਮੌਕੇ ਦੀ ਤਲਾਸ਼ ਵਿੱਚ ਹੀ ਰਹਿੰਦਾ ਕਿ ਕਿਸੇ ਨਾ ਕਿਸੇ ਦੇ ਨਾਲ ਮੇਰੇ ਸਿੰਗ ਫਸੇ ਹੀ ਰਹਿਣ। ਸਿੱਧੂ ਬਾਈ ਤੋਂ ਬਾਅਦ ਇਹਨੇ ਕਿੰਨਿਆਂ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਇਹਨੇ ਅਰਜਨ ਢਿੱਲੋਂ ਦੇ ਨਾਲ ਵੀ ਪੰਗਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਅਗਲੇ ਨੇ ਸਿਰੇ ਤੋਂ ਇਗਨੋਰ ਕਰ ਦਿੱਤਾ। ਉੱਥੇ ਗੱਲ ਨਹੀਂ ਬਣੀ, ਰਾਕੇ ਨਾਲ ਸਿੰਗ ਵਸਾ ਲਏ। ਉਸ ਤੋਂ ਬਾਅਦ ਕਿੱਥੇ ਕਿੱਥੇ ਇਹਨੇ ਕੀ ਕੀ ਨਹੀਂ ਕੀਤਾ ਤੇ ਹੁਣ ਦਲਜੀਤ ਦੇ ਨਾਲ। ਯਾਰ ਕਿੱਡੀ ਹੈਰਾਨੀ ਦੀ ਗੱਲ ਵਾ ਕਿ ਜਿਸ ਬੰਦੇ ਨੇ ਇਹਦਾ ਗਾਣਾ ਗਾਇਆ, ਜਿਸ ਬੰਦੇ ਨੇ ਬਾਲੀਵੁੱਡ ਵਾਲਿਆਂ ਨੂੰ ਦੱਸਿਆ ਕਿ ਕੋਈ ਔਜਲੇ ਨਾਮ ਦਾ ਵੀ ਬੰਦਾ ਹੈਗਾ ਪੰਜਾਬ 'ਚ, ਹੁਣ ਉਹਦੇ ਦੁਆਲੇ ਹੋ ਗਿਆ।
ਤੇਰਾ ਔਜਲਾ ਨੀ ਔਜਲਾ, ਬਾਹਲਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀ।
ਇਹ ਉਹੀ ਔਜਲਾ ਹੈ ਜਿਹੜਾ ਇੰਟਰਵਿਊਆਂ ਵਿੱਚ ਦਿਲਜੀਤ ਬਾਈ ਦੀਆਂ ਤਾਰੀਫਾਂ ਕਰਦਾ ਪਿਆ ਸੀ ਤੇ ਤਾਂ ਹੀ ਤਾਂ ਸਿੱਧੂ ਬਾਈ ਨੇ ਕਿਹਾ ਸੀ ਕਿ ਇੰਟਰਵਿਊਆਂ ਚੈੱਕ ਕਰ ਲਈ, ਵਿੱਚੋਂ ਵਿੱਚ ਹੀ ਫੈਨਸ ਵਾਲੇ ਜੱਟ ਦੇ। ਇਹਨੇ ਸਿੱਧੂ ਬਾਈ ਨੂੰ ਗੀਤਾਂ ਵਿੱਚ ਰਿਪਲਾਈ ਕੀਤੇ ਸੀ ਤੇ ਇੰਟਰਵਿਊਆਂ ਵਿੱਚ ਉਹਦੀ ਵੀ ਤਾਰੀਫ ਕਰਿਆ ਕਰਦਾ ਸੀ।
ਵਧੀਆ ਗਾਉਂਦਾ ਬਾਈ, ਬਹੁਤ ਵਧੀਆ ਗਾਉਂਦਾ, ਲਿਖਦਾ ਵੀ ਬਹੁਤ ਵਧੀਆ ਬਾਈ।
ਪਤਾ ਹੀ ਆ ਤੁਹਾਨੂੰ।
ਸੱਚ ਕਿਹਾ ਸਿਆਣਿਆਂ ਨੇ ਕਿ ਪੰਜਾਬੀਆਂ ਨੂੰ ਜਦੋਂ ਵੀ ਮਾਰ ਪਈ ਆ ਤਾਂ ਆਪਣਿਆਂ ਦੀ ਹੱਥੀਂ ਪਈ ਆ, ਬਾਹਰਲੇ ਕਿਸੇ ਦੀ ਐਡੀ ਹਿੰਮਤ ਨਹੀਂ ਕਿ ਉਹ ਪੰਜਾਬੀਆਂ ਦੀ ਹਵਾ ਵੱਲ ਵੀ ਤੱਕ ਸਕਣ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਤਾਂ ਆਪਣਿਆਂ ਦੀ ਵਜ੍ਹਾ ਨਾਲ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਤਾਂ ਉਹ ਵੀ ਆਪਣਿਆਂ ਦੀ ਵਜ੍ਹਾ ਨਾਲ, ਕਿਸ਼ਨਾ ਕਾਲੇ ਪਾਣੀ ਗਿਆ ਤਾਂ ਉਹ ਵੀ ਆਪਣਿਆਂ ਦੀ ਵਜ੍ਹਾ ਨਾਲ। ਜੇਕਰ ਅੱਜ ਦੀ ਡੇਟ ਵਿੱਚ ਦਿਲਜੀਤ ਦੋਸਾਂਝ ਦਾ ਸਟਾਰਟਅਪ ਖਤਰੇ ਵਿੱਚ ਵਾ ਤਾਂ ਉਹ ਵੀ ਆਪਣਿਆਂ ਦੀ ਵਜ੍ਹਾ ਨਾਲ। ਅਸੀਂ ਪੰਜਾਬੀ ਲੋਕ ਇਸੇ ਕਰਕੇ ਨਹੀਂ ਉਸ ਜਗ੍ਹਾ ਤੇ ਪੁੱਜ ਸਕੇ ਜੋ ਜਗ੍ਹਾ ਅਸੀਂ ਡਿਜ਼ਰਵ ਕਰਦੇ ਹਾਂ, ਕਿਉਂਕਿ ਪੰਜਾਬੀ ਜਦੋਂ ਵੀ ਅੱਗੇ ਵਧੇ ਤਾਂ ਆਪਣਿਆਂ ਨੇ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ। ਪੰਜਾਬੀਆਂ ਦਾ ਕੰਮ ਜਦੋਂ ਵਧੀਆ ਚੱਲਣਾ ਸ਼ੁਰੂ ਹੋਇਆ ਤਾਂ ਆਪਣਿਆਂ ਨੇ ਉਹਦੇ ਵਿੱਚ ਕੜੀ ਘੋਲਣੀ ਸ਼ੁਰੂ ਕਰ ਦਿੱਤੀ।
ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ ਫਲਾਈਟ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ।
ਏਪੀ ਹੁਣੀ ਬਹੁਤ ਸੋਹਣੀ ਇੱਜ਼ਤ ਬਣਾ ਰਹੇ ਆ ਪੰਜਾਬੀਆਂ ਦੀ। ਜਿਹੜੇ ਲੋਕ ਮੂੰਹ ਚੱਕ ਚੱਕ ਕੇ ਇਹ ਚੀਜ਼ ਦੇਖ ਰਹੇ ਸੀ ਪੰਜਾਬੀ ਕਿੱਥੋਂ ਅੱਜ ਕਿੱਥੇ ਪੁੱਜ ਗਏ, ਉਹੀ ਲੋਕ ਅੱਜ ਇਹ ਵੀ ਦੇਖ ਰਹੇ ਆ ਕਿਵੇਂ ਪੰਜਾਬੀ ਪੰਜਾਬੀ ਦੇ ਨਾਲ ਲੜ ਰਿਹਾ ਆ। ਹੋ ਸਕਦਾ ਕਿ ਦਲਜੀਤ ਦੀ ਟੀਮ ਨੇ ਕਿਤੇ ਨਾ ਕਿਤੇ ਏਪੀ ਹੁਣਾਂ ਨੂੰ ਹਰਟ ਕੀਤਾ ਹੋਵੇ, ਪਰ ਇਸ ਮਸਲੇ ਨੂੰ ਕਿਸੇ ਹੋਰ ਤਰੀਕੇ ਨਾਲ ਵੀ ਸੁਲਝਾਇਆ ਜਾ ਸਕਦਾ ਸੀ, ਇਹ ਗੱਲ ਕਿਸੇ ਹੋਰ ਤਰੀਕੇ ਨਾਲ ਵੀ ਕੀਤੀ ਜਾ ਸਕਦੀ ਸੀ। ਏਪੀ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ ਕਿ ਇਹ ਵਾਲਾ ਮਸਲਾ ਪੰਜਾਬ ਦੇ ਅੰਦਰ ਨਹੀਂ ਹੋ ਰਿਹਾ, ਇਹ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਹੋ ਰਿਹਾ ਆ। ਜੇ ਇਹ ਗੱਲ ਪੰਜਾਬ ਵਿੱਚ ਕੀਤੀ ਜਾਂਦੀ ਤਾਂ ਇਹਨੂੰ ਆਪਾਂ ਘਰ ਦਾ ਮਸਲਾ ਵੀ ਕਹਿ ਸਕਦੇ ਸੀ, ਪਰ ਇਹ ਹੁਣ ਗਲੀ ਵਿੱਚ ਖੜ੍ਹ ਕੇ ਜਲੂਸ ਕੱਢਿਆ ਗਿਆ ਤਾਂ ਇਹਨੂੰ ਹੁਣ ਨਿਆਣ ਮੱਤ ਨਾ ਕਹੀਏ ਤਾਂ ਕੀ ਕਹੀਏ। ਹੁਣ ਇਹਦੇ ਵਿੱਚੋਂ ਸਭ ਤੋਂ ਵੱਧ ਸਵਾਦ ਲੈ ਰਹੇ ਆ ਨਸੀਬ ਵਰਗੇ ਲੋਕ, ਜਿਨ੍ਹਾਂ ਨੂੰ ਮੌਕਾ ਮਿਲ ਚੁੱਕਾ ਹੁਣ ਆਪਣੇ ਆਪ ਨੂੰ ਸਹੀ ਸਾਬਤ ਕਰਨ ਦਾ, ਜਿਨ੍ਹਾਂ ਦਾ ਕੋਈ ਆਪਣਾ ਸਟੈਂਡ ਨਹੀਂ, ਜਿਹੜੇ ਇੱਕ ਟਾਈਮ ਤੇ ਸੁਲਤਾਨ ਵਰਗਿਆਂ ਨਾਲ ਕਲੇਸ਼ ਕਰਕੇ ਬੈਠੇ ਸੀ ਤੇ ਅੱਜ ਉਹਨਾਂ ਦੀਆਂ ਹੀ ਸਟੋਰੀਆਂ ਸ਼ੇਅਰ ਕਰ ਰਹੇ ਆ। ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਈ ਕਿ ਏਪੀ ਨੂੰ ਇਸ ਗੱਲ ਦੀ ਇੰਨੀ ਜੈਲਸੀ ਕਿਉਂ ਹੋਈ ਕਿ ਜੇਕਰ ਦਲਜੀਤ ਪੰਜਾਬ ਨੂੰ ਇਸ ਲੈਵਲ ਤੇ ਰਿਪਰੈਜ਼ੈਂਟ ਕਰ ਰਿਹਾ, ਮੰਨਿਆ ਕਿ ਪੰਜਾਬੀ ਸ਼ੁਰੂ ਤੋਂ ਉੱਥੇ ਸੀ, ਇਹ ਗੱਲ ਸੱਚੀ ਵੀ ਆ, ਪਰ ਉਹਨਾਂ ਪੰਜਾਬੀਆਂ ਨੇ ਉਹ ਨਹੀਂ ਕੀਤਾ ਜੋ ਦਲਜੀਤ ਨੇ ਕਰਕੇ ਦਿਖਾ ਦਿੱਤਾ। ਕਹਿਣ ਨੂੰ ਤਾਂ ਮੀਕੇ ਹੁਣੀ ਵੀ ਸ਼ੁਰੂ ਤੋਂ ਉੱਥੇ ਹੀ ਆ, ਉਹਨਾਂ ਵਿੱਚੋਂ ਕਦੇ ਠੇਠ ਪੰਜਾਬ ਦੀ ਝਲਕ ਪਈ? ਕਹਿਣ ਨੂੰ ਤਾਂ ਹਨੀ ਸਿੰਘ ਵੀ ਉੱਥੇ ਹੀ ਸੀ, ਉਹਦੇ ਵਿੱਚੋਂ ਕਦੇ ਪੰਜਾਬ ਦੀ ਝਲਕ ਪਈ? ਕਹਿਣ ਨੂੰ ਤਾਂ ਬਾਦਸ਼ਾਹ ਵੀ ਉੱਥੇ ਹੀ ਆ, ਉਹਦੇ ਵਿੱਚੋਂ ਕਦੇ ਠੇਠ ਪੰਜਾਬ ਦੀ ਝਲਕ ਪਈ? ਕਹਿਣ ਨੂੰ ਤਾਂ ਏਪੀ ਤੂੰ ਵੀ ਉੱਥੇ ਹੀ ਆ, ਤੇਰੇ ਚੋਂ ਕਦੇ ਪੰਜਾਬ ਦੀ ਝਲਕ ਪਈ? ਦਲਜੀਤ ਉਹ ਆ ਜਿਹੜਾ ਜਿੱਥੇ ਵੀ ਗਿਆ ਤਾਂ ਪੰਜਾਬੀ ਉਹਦੇ ਨਾਲ ਨਾਲ ਰਹੀ।
ਦਿਲਜੀਤ ਬਾਲੀਵੁੱਡ ਗਿਆ ਤਾਂ ਪੰਜਾਬੀ ਉਹਦੇ ਨਾਲ ਰਹੀ, ਦਿਲਜੀਤ ਕੋਚੈਲਾ ਗਿਆ ਤਾਂ ਪੰਜਾਬੀ ਉੱਥੇ ਵੀ ਉਹਦੇ ਨਾਲ ਰਹੀ। ਤੂੰ ਵੀ ਕੋਚੈਲਾ ਗਿਆ ਸੀ, ਪਰ ਤੂੰ ਤਾਂ ਉੱਥੇ ਗਿਟਾਰਾਂ ਗਟੂਰਾਂ ਹੀ ਭੰਨ ਕੇ ਆ ਗਿਆ। ਇੱਕ ਗੱਲ ਮੈਂ ਗਰੰਟੀ ਨਾਲ ਕਹਿਣਾ ਕਿ ਪੰਜਾਬੀਆਂ ਦਾ ਜਿਹੜਾ ਸਟਾਰਟਅਪ ਅੱਜ ਚੱਲ ਰਿਹਾ, ਅੱਜ ਤੋਂ ਦੋ ਸਾਲ ਬਾਅਦ ਬਿਲਕੁਲ ਨਹੀਂ ਰਹਿਣਾ। ਇਹਨਾਂ ਦੀਆਂ ਹੈਨਾ ਕਰਤੂਤਾਂ ਨੇ ਸਾਰਾ ਕੁਝ ਖਤਮ ਕਰ ਦੇਣਾ। ਪੰਜਾਬੀ ਜਿਸ ਲੈਵਲ ਤੇ ਅੱਜ ਪੁੱਜੇ ਸੀ, ਇਸ ਲੈਵਲ ਤੇ ਅੱਜ ਤੋਂ ਦੋ ਸਾਲ ਬਾਅਦ ਪੰਜਾਬੀ ਨਹੀਂ ਦਿਖਣੇ। ਇਸ ਲੜਾਈ ਦਾ ਫਾਇਦਾ ਕਿਸੇ ਦੂਜੀ ਧਿਰ ਨੇ ਚੱਕਣਾ। ਦਿਲਜੀਤ ਉਹ ਆ ਜਿਹਨੇ ਪੰਜਾਬੋਂ ਬਾਹਰਲੀ ਆਡੀਅੰਸ ਨੂੰ ਵੀ ਲਾਈਵ ਗਾ ਗਾ ਕੇ ਨਚਾਇਆ, ਤੇ ਇਹ ਸੀੜੀਆਂ ਲਾ ਲਾ ਕੇ ਨੱਚਣ ਵਾਲਾ ਸ਼ੋਕਰ ਵਾਧਾ ਹੁਣ ਦਿਲਜੀਤ ਦਾ ਮੁਕਾਬਲਾ ਕਰੂਗੇ? ਹੱਦ ਹੋ ਗਈ ਯਾਰ। ਕਿੱਡੀ ਹੈਰਾਨੀ ਦੀ ਗੱਲ ਆ ਕਿ ਏਪੀ ਲੋਕਾਂ ਨੂੰ ਇਹ ਦੱਸ ਰਿਹਾ ਕਿ ਦਿਲਜੀਤ ਨੇ ਮੈਨੂੰ ਬਲੌਕ ਕੀਤਾ ਹੋਇਆ, ਤੇ ਉਹਦੀ ਸਹੇਲੀ ਦਿਲਜੀਤ ਦੇ ਸ਼ੋਆਂ ਤੇ ਜਾ ਕੇ ਨੱਚ ਰਹੀ ਆ। ਭਰਾਵਾ, ਪਹਿਲਾਂ ਆਪਣੀ ਸਹੇਲੀ ਨੂੰ ਤਾਂ ਰੋਕ ਲਾ, ਲੋਕਾਂ ਨੂੰ ਦਿਲਜੀਤ ਦੀ ਸੱਚਾਈ ਬਾਅਦ ਚੋਂ ਦੱਸ ਲਈ। ਅਸੀਂ ਕੱਲ ਵੀ ਦਿਲਜੀਤ ਦੇ ਨਾਲ ਸੀ ਤੇ ਅੱਜ ਵੀ ਦਿਲਜੀਤ ਦੇ ਨਾਲ ਆ, ਤੇ ਆਉਣ ਵਾਲੀ ਕੱਲ ਨੂੰ ਵੀ ਦਿਲਜੀਤ ਦੇ ਨਾਲ ਹੀ ਰਵਾਂਗੇ। ਅਸੀਂ ਕੋਈ ਲਿਫਾਫੇ ਨਹੀਂ ਕਿ ਜਿੱਧਰ ਦੀ ਹਵਾ ਉਧਰ ਨੂੰ ਉੱਡਣਾ ਸ਼ੁਰੂ ਕਰ ਦੇਵਾਂਗੇ। ਜਿਹੜੇ ਲਿਫਾਫੇ ਆ ਉਹ ਅੱਜ ਕੱਲ ਬਹੁਤ ਸਾਰੀਆਂ ਵੀਡੀਓਜ਼ ਵਿੱਚ ਤੇ ਬਹੁਤ ਸਾਰੇ ਕਮੈਂਟਾਂ ਦੇ ਵਿੱਚ ਦਿਖ ਰਹੇ ਆ, ਜਿਹੜੇ ਅੱਜ ਦਿਲਜੀਤ ਨੂੰ ਹੇਟ ਦੇ ਰਹੇ ਆ। ਇਹ ਉਹੀ ਲੋਕ ਆ ਜਿਹੜੇ ਇੱਕ ਟਾਈਮ ਤੇ ਸਿੱਧੂ ਦੇ ਫੈਨ ਸੀ ਤੇ ਉਹਦੇ ਜਾਣ ਤੋਂ ਬਾਅਦ ਔਜਲੇ ਦੇ ਫੈਨ ਹੋ ਗਏ, ਤੇ ਅੱਜ ਕੋਈ ap Dhillon ਨੇ ਸਟੇਟਮੈਂਟ ਦਿੱਤੀ ਤਾਂ ਉਹਦੇ ਫੈਨ ਹੋ ਗਏ ਤੇ ਅੱਜ ਦਿਲਜੀਤ ਨੂੰ ਹੇਟ ਦੇ ਰਹੇ ਆ। ਕੱਲ ਨੂੰ ਕੋਈ ਹੋਰ ਉੱਠਿਆ, ਇਹਨਾਂ ਨੇ ਉਹਦੇ ਦੁਆਲੇ ਹੋ ਜਾਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਨ ਤੋਂ ਬਾਅਦ ਲਾਈਕ ਕਰਕੇ ਇੱਕ ਬੰਦੇ ਨੂੰ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਦਿਲਜੀਤ ਦੇ ਫੈਨ ਸੀ ਤਾਂ ਬਣ ਕੇ ਰਹੋ, ਹਵਾ ਦਾ ਰੁੱਖ ਦੇਖ ਕੇ ਉੱਡਣਾ ਸ਼ੁਰੂ ਨਾ ਕਰ ਦਿਓ, ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਛੱਡਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।